ਸਤਿ ਸ਼੍ਰੀ ਅਕਾਲ ਭਾਜੀ। ਵੀ ਆਪਣਾ ਕੋਲ ਆਹ ਪਲਾਟ ਆ, 90 ਮਰਲੇ ਜਗ੍ਹਾ ਆ, ਟੂ ਸਾਈਡਰ ਪਲਾਟ ਆ। ਇੱਕ ਤਾਂ ਮੇਨ ਰੋਡ ਲੱਗਦੀ ਆ ਆਦਮਪੁਰ ਤੋਂ ਭੋਗਪੁਰ ਰੋਡ, ਇੱਕ ਕੌਜਿਆਂ ਵਾਲੀ ਸੜਕ ਲੱਗਦੀ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਨਾ। ਮੇਨ ਰੋਡ ਜਾਂਦੀ ਹੋਈ ਆ ਤੇ ਟੂ ਸਾਈਡਰ ਪਲਾਟ ਆ, ਇਹ ਆਪਾਂ ਸੇਲ ਕਰਨਾ ਆ। ਤਕਰੀਬਨ 90 ਫੁੱਟ ਫਰੰਟ ਲੱਗਦਾ ਮੇਨ ਸੜਕ ਦੇ ਨਾਲ। ਆਹ ਵਾਲੀ ਮੇਨ ਸੜਕ ਜਾ ਰਹੀ ਆ।
11 ਹਲ ਵੀਰੇ, ਪਿੰਡ ਮੰਡੀ ਖੁਰਦ, ਵਿਕਾਊ, ਜੋਧਪੁਰ ਦੇ ਬਣੇ ਹੋਏ, ਰੇਟ 23,000 ਰੁਪਈਆ ਵੀਰੇ। ਪੂਰੇ ਸੁੱਧ ਹਲ, ਕਿਤੋਂ ਵੈਲਡ ਨਹੀਂ ਹੋਏ, ਕਿਤੋਂ ਟੁੱਟ ਫੁੱਟ ਨਹੀਂ।
ਸਵਰਾਜ 855 ਟਰੈਕਟਰ ਵਿਕਾਊ ਆ, 2013 ਮਾਡਲ, ਪੰਜਾਬ ਨੰਬਰ। ਅਗਲੇ ਟਾਇਰ 65% ਨੇ, ਪਿਛਲੇ ਟਾਇਰ 50% ਨੇ ਜੀ। ਰਿਵਰਸ ਪੀਟੀਓ, ਤੇਲ ਬ੍ਰੇਕਾਂ, ਰੇਟ 3,65,000, ਏਰੀਆ ਸਰਹੰਦ ਫਤਿਹਗੜ੍ਹ ਸਾਹਿਬ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, 78883 72304। ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 2013 ਮਾਡਲ ਖਰੀਦ ਸਕਦੇ ਹੋ। ਸਵਰਾਜ 744 ਟਰੈਕਟਰ ਵਿਕਾਊ ਆ, 2004 ਮਾਡਲ ਹੈ ਜੀ, 1.5 ਲੱਖ ਰੁਪਏ ਦਾ ਰੇਟ ਰੱਖੇ ਗਿਆ। ਏਰੀਆ ਅੰਮ੍ਰਿਤਸਰ ਹੈ ਜੀ, ਇੰਜਨ ਗੇਅਰ ਦਾ ਓਕੇ ਹੈ ਜੀ। ਮਾਲਕ ਵੀਰ ਨੇ ਫੁੱਲ ਗਾਰੰਟੀ ਤੇ 4 ਮਾਡਲ ਹੈ, 1.5 ਲੱਖ ਰੇਟ ਰੱਖਿਆ ਹੈ। 81969 94377, ਇਸ ਨੰਬਰ ਤੇ ਫੋਨ ਕਰਕੇ ਸਵਰਾਜ 744 ਟਰੈਕਟਰ 2004 ਮਾਡਲ 1.5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਮੈਸੀ 5245 ਟਰੈਕਟਰ ਵਿਕਾਊ ਆ, 2009 ਮਾਡਲ ਹੈ ਜੀ, ਡਬਲ ਕਲੱਚ, ਪਾਸਿੰਗ 2027 ਤੱਕ, ਰੇਟ 2,25,000। ਇੱਕ ਇਸ ਵੀਰ ਕੋਲ ਟਰਾਲਾ ਵਿਕਾਊ ਆ, 13 ਫੁੱਟਾ ਜੈਕ ਵਾਲਾ, 10 ਨਟੀ ਹੱਬ, 10 ਇੰਚ ਗਾਡਰ, 4 ਇੰਚ ਵੱਤੇ, ਰੇਟ 1,85,000, ਏਰੀਆ ਫਰੀਦਕੋਟ। 94637 18059, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀਆਂ ਇਹ ਚੀਜ਼ਾਂ ਜਿਹੜੀਆਂ ਵੀਡੀਓ ਦੇ ਵਿੱਚ ਦਿਖਾਈਆਂ ਗਈਆਂ ਮਸ਼ੀਨਰੀਆਂ ਤੁਸੀਂ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਸਵਰਾਜ 735 ਟਰੈਕਟਰ ਵਿਕਾਊ ਹੈ ਜੀ, 1999 ਮਾਡਲ, ਲੋਡਰ ਵਾਲਾ, ਨਵਾਂ ਲੋਡਰ ਹੈ ਜੀ, ਅੰਮ੍ਰਿਤਸਰ ਏਰੀਏ ਦੇ ਵਿੱਚ ਹੈ ਜੀ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਲੋਡਰ ਅਤੇ ਟਰੈਕਟਰ ਦੋਨੇ ਦੇਖ ਸਕਦੇ ਹੋ। ਰੇਟ 2,60,000 ਹੈ ਜੀ। 81969 94377, ਇਸ ਨੰਬਰ ਤੇ ਫੋਨ ਕਰਕੇ ਸਵਰਾਜ 735 ਟਰੈਕਟਰ 1999 ਮਾਡਲ 2,60,000 ਦੇ ਵਿੱਚ ਖਰੀਦ ਸਕਦੇ ਹੋ। ਤਿੰਨ ਕਨਾਲਾਂ ਦਾ ਪਲਾਟ ਵਿਕਾਊ ਹੈ ਜੀ, ਏਰੀਆ ਭਗਤਾ ਭਾਈਕਾ ਬਰਨਾਲਾ ਰੋਡ, ਰੋਡ ਉੱਪਰ ਹੈ ਜੀ। ਭਗਤਾ ਭਾਈਕਾ ਬਰਨਾਲਾ ਰੋਡ ਦੇ ਉੱਪਰ ਹੈ ਇਹ। 170 ਫੁੱਟ ਫਰੰਟ, ਰੇਟ ਜੀ 7 ਲੱਖ ਮਰਲੇ ਦਾ। ਬਾਕੀ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। 99141 72942, ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ।
3 ਕਿੱਲੇ ਜ਼ਮੀਨ ਵਿਕਾਊ ਹੈ ਜੀ, ਪਿੰਡ ਖੁਆਸਪੁਰ ਨੇੜੇ ਰੋਪੜ, ਰੇਟ 60 ਲੱਖ ਕਿੱਲੇ ਦਾ, 60 ਲੱਖ ਰੁਪਏ ਕਿੱਲਾ ਰੇਟ ਰੱਖਿਆ ਗਿਆ। 3 ਕਿੱਲੇ ਜ਼ਮੀਨ ਵਿਕਾਊ ਹੈ ਜੀ। 9501786211 ਇਸ ਨੰਬਰ ਤੇ ਫੋਨ ਕਰਕੇ 3 ਕਿੱਲੇ ਜ਼ਮੀਨ 60 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number 9877988446। 8 ਕਿੱਲੇ ਜ਼ਮੀਨ ਵਿਕਾਊ ਹੈ ਜੀ, ਪਿੰਡ ਹਿੰਮਤਾਣਾ, ਧੂਰੀ ਤੋਂ ਮਲੇਰਕੋਟਲਾ ਰੋਡ ਤੋਂ 2 ਕਿਲੋਮੀਟਰ, ਰੇਟ 55 ਲੱਖ, 55 ਲੱਖ ਰੁਪਈਆ ਰੇਟ ਰੱਖਿਆ ਗਿਆ ਕਿੱਲੇ ਦਾ। 8 ਕਿੱਲੇ ਜ਼ਮੀਨ ਵਿਕਾਊ ਹੈ ਜੀ। 99145 24672, 99145 24672 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਜੀ, ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ।
ਇਹ ਭਾਜੀ
ਆ ਵੀ ਮੋਟਰ ਵਿੱਚ ਨਾ।
ਹਾਂ, ਵਿੱਚ ਇੱਕ ਉਹ ਮੋਟਰ ਪਰਲੀ ਸਾਈਡ ਆ, ਇਹ ਵੀ ਮੋਟਰ, ਇੱਕ ਉਹ ਬੜੇ ਉਧਰ ਮੋਟਰ ਜੀ, ਉਹ ਸਾਹਮਣੇ ਦੀ।
15 ਕਿੱਲੇ ਆ, ਵੱਡੀ ਮਿਣਤੀ। ਇਹਦੇ ਵਿੱਚ 10 ਕਿੱਲੇ ਦਾ ਜਿਹੜਾ ਦਰਖਤ ਆ ਉਹ ਤਿਆਰ ਵਾ ਵੱਢਣ ਲਈ।
ਆ ਜਾਓ ਮਾਲੀ ਜੀ, ਮੈਨੂੰ ਦੱਸੋ। ਮੈਂ ਉਹ ਬੇਟੇ ਦਾ ਫੋਨ ਆ ਜਾਣਾ।
ਸਫੈਦਾ ਤੇ ਪਪੂਲਰ ਦੋਨੇ ਰਲਵੇਂ ਲੱਗੇ ਹੋ ਆ।
ਆ ਪਪੂਲਰ ਵੀ ਵਿੱਚ ਹੀ ਆ।
ਹਾਂਜੀ, ਪਪੂਲਰ ਤੇ ਸਫੈਦਾ ਰਲਵੇਂ ਆ।
ਹਾਂਜੀ ਹਾਂਜੀ, ਇਹ ਤੁਰ ਜਾਂਦਾ ਉਹ ਕਿੱਥੇ ਜਾਂਦਾ ਲੱਗਾ, ਉਹ ਤੋਂ ਮੁੜਦਾ ਅੱਗੇ ਜਾ ਕੇ ਅੱਗੇ ਅੱਗੇ ਸਪੈਦਾ
ਆ ਇਹਦੀ ਇੱਕ ਮੋਟਰ ਆ, ਇਹ ਹੈਗੀ ਆ 25 ਦੀ। ਇਹ ਤੋਂ ਦੂਜੇ ਬੰਨੇ ਤੇ ਇੱਕ ਹੋਰ ਮੋਟਰ ਆ, ਉਹ ਹੈਗੀ 15 ਦੀ। ਦੋ ਮੋਟਰ ਕਨੈਕਸ਼ਨ ਮਿਲਣਗੇ ਇਹਦੇ ਵਿੱਚ।
ਬੂਟਾ ਬੜੇ ਦਿਖਾ ਲਓ, ਸਪੈਦਾ ਦਿਖਾ ਲਓ ਇਹਨੂੰ,
ਮਿਹਨਤੀ ਵੱਡੀ ਆ। ਇਹ ਪਪੂਲਰ ਹੋ ਗਿਆ ਜੀ। ਆ ਅੱਗੇ ਜਿਹੜਾ ਇਹ ਸਫੈਦਾ ਆ,
ਸਪੈਦਾ ਦਿਖਾ ਲਓ ਤੇ ਵੱਢਣ ਲਾਇਕ ਹੋਵੇ।
ਇਹ ਸਫੈਦਾ ਆ। ਇਹਦੇ ਵਿੱਚ ਬੰਨਿਆ ਤੇ ਜਿੰਨਾ ਵੀ ਦਰਖਤ ਆ ਉਹ ਸਾਰਾ ਹੀ ਤਿਆਰ ਆ। ਉਹ ਭਾਵੇਂ ਤੁਸੀਂ ਅੱਜ ਕਟਾਈ ਕਰ ਸਕਦੇ ਆ। ਔਰ ਸਾਰੀ ਜਿਹੜੀ ਇਹੋ ਹੈਗੀ ਆ ਜ਼ਮੀਨ, ਇਹ ਅੰਡਰਗਰਾਉਂਡ ਹੋਈ ਹੋਊ ਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਵੀਰ ਜੀ, ਇਹ ਆਪਣੀ ਜ਼ਮੀਨ ਆ ਜੋ ਕਿ ਸੇਲ ਕਰਨੀ ਆ ਆਪਾਂ। ਜ਼ਮੀਨ ਹੈਗੀ ਆ 5 ਕਨਾਲਾਂ 18 ਮਰਲੇ। ਇਹ ਜ਼ਮੀਨ ਵੀਰ ਜੀ ਜ਼ਿਲ੍ਹੇ ਲੁਧਿਆਣੇ ਦੀ ਜ਼ਮੀਨ ਆ ਅਤੇ ਤਹਿਸੀਲ ਇਸ ਨੂੰ ਸਿੱਧਵਾਂ ਬੇਟ ਲੱਗਦੀ ਆ। ਅਤੇ ਵੀਰ ਜੀ, ਇਹ ਜ਼ਮੀਨ ਸਿੱਧਵਾਂ ਬੇਟ ਤੋਂ ਲੁਧਿਆਣਾ ਮੇਨ ਰੋਡ ਦੇ ਉੱਤੇ ਲੱਗਦੀ ਆ, ਜੋ ਕਿ ਹੰਬੜਾ ਰੋਡ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਅਤੇ ਇਸ ਜ਼ਮੀਨ ਦੇ ਇਸ ਰੋਡ ਦੇ ਉੱਤੇ ਵੀਰ ਜੀ, ਇਸ ਜ਼ਮੀਨ ਦਾ ਫਰੰਟ 168 ਫੁੱਟ ਹੈਗਾ, 168 ਫੁੱਟ ਲੱਗਦਾ ਹੈ। ਅਤੇ ਇਸ ਜ਼ਮੀਨ ਨੂੰ ਦੋ ਰਸਤੇ ਲੱਗਦੇ ਹਨ। ਜਿਹੜਾ ਦੂਜਾ ਰਸਤਾ ਆ, ਇਹ ਵੀ ਰਸਤਾ ਤਿੰਨ ਕਰਮਾਂ ਦਾ ਹੈਗਾ ਆ ਅਤੇ ਇਹ ਵੀ ਪੱਕਾ ਰਸਤਾ ਆ। ਅਤੇ ਇੱਕ ਵੀਰ ਜੀ ਇਹਦੇ ਮਗਰਲੇ ਪਾਸੇ ਗਰਾਊਂਡ ਆ, ਜਿੱਥੇ ਆਏ ਦਿਨ ਜਿਹਨੂੰ ਕਿ ਮਿਨੀ ਸਟੇਡੀਅਮ ਕਹਿੰਦੇ ਆ, ਅਤੇ ਆਏ ਦਿਨ ਹੀ ਟੂਰਨਾਮੈਂਟ ਵਗੈਰਾ ਹੁੰਦੇ ਰਹਿੰਦੇ ਆ। ਅਤੇ ਮਗਰਲੇ ਪਾਸੇ ਵੀਰ ਜੀ ਗਰਾਊਂਡ ਪੈ ਜਾਂਦਾ ਆ, ਇੱਕ ਪਾਸੇ ਗਰਾਊਂਡ ਪੈ ਜਾਂਦਾ ਅਤੇ ਇੱਕ ਪਾਸੇ ਇੱਧਰ ਵੀਰ ਜੀ ਇਹਦੇ ਕੋਠੀਆਂ ਵਗੈਰਾ ਵੀ ਆ, ਜੋ ਕਿ ਵਧੀਆ ਲੋਕਾਂ ਨੇ ਆਪਦੀਆਂ ਬਣਾ ਕੇ ਪੂਰੇ ਰਿਹਾਇਸ਼ੀ ਏਰੀਏ 'ਚ ਕਮਰਸ਼ੀਅਲ ਜ਼ਮੀਨ ਆ। ਕਿਸੇ ਵੀ ਪਰਪਸ ਵਾਸਤੇ ਇਹ ਜ਼ਮੀਨ ਯੂਜ਼ ਹੋ ਸਕਦੀ ਆ, ਜਿੱਦਾਂ ਕਿ ਫੀਡ ਫੈਕਟਰੀ ਵਗੈਰਾ, ਨਰਸਰੀ ਜਾਂ ਆਲੂ ਸਟੋਰ ਜਾਂ ਕਿਸੇ ਵੀ ਹੋਰ ਆਪਣੇ ਕਮਰਸ਼ੀਅਲ ਕੰਮ ਵਾਸਤੇ ਯੂਜ਼ ਹੋ ਸਕਦੀ ਹੈ। ਅਤੇ ਵੀਰ ਜੀ, ਬਿਲਕੁਲ ਚੌਰਸ ਟੱਕ ਆ, ਸਿੱਧੀਆਂ ਵੱਟਾਂ ਆ, ਕਿਸੇ ਤਰ੍ਹਾਂ ਦਾ ਕੋਈ ਇਸ 'ਚ ਰੌਲਾ ਨਹੀਂ ਹੈਗਾ, ਬਿਲਕੁਲ ਸਾਲਮ ਨੰਬਰ ਆ ਅਤੇ ਤਕਸੀਮ ਖਾਤਾ ਆ ਜੀ। ਬਿਲਕੁਲ ਜੀ, ਇੱਕ ਪੇਜ ਦੀ ਫਰਦ ਨਿਕਲਦੀ ਆ, ਤਕਸੀਮ ਖਾਤਾ ਆ। ਅਤੇ ਵੀਰ ਜੀ, ਹੋਰ ਇਹਦੇ ਨੇੜੇ ਗੱਲ ਕੀਤੀ ਜਾਵੇ ਤਾਂ ਇਸ ਦੇ ਲਾਗੇ ਹੀ ਪੈਟਰੋਲ ਪੰਪ ਵੀ ਲੱਗਦਾ ਆ, ਭਾਰਤ ਪੈਟਰੋਲ ਪੰਪ। ਅਤੇ ਜਿਹੜਾ ਲੁਧਿਆਣੇ ਦੇ ਵਿੱਚੋਂ ਜੰਮੂ ਕਟੜਾ ਹਾਈਵੇ ਲੰਘਦਾ ਆ, ਉਹ ਵੀ ਇਸ ਤੋਂ 3 ਤੋਂ 4 ਕਿਲੋਮੀਟਰ ਦੀ ਦੂਰੀ 'ਤੇ ਰਹਿ ਜਾਂਦਾ ਆ। ਅਤੇ ਹੋਰ ਗੱਲ ਕੀਤੀ ਜਾਏ ਵੀਰ ਜੀ, ਜਗਰਾਉਂ ਤੋਂ ਮਹਿਤਪੁਰਾ ਨਕੋਦਰ ਰੋਡ ਵੀ ਇਸ ਤੋਂ 2 ਕੁ ਕਿਲੋਮੀਟਰ ਦੀ ਦੂਰੀ 'ਤੇ ਰਹਿ ਜਾਂਦਾ, ਬਿਲਕੁਲ ਬਹੁਤ ਵਧੀਆ ਪ੍ਰਾਈਮ ਲੋਕੇਸ਼ਨ 'ਤੇ ਆ। ਅਤੇ ਵੀਰ ਜੀ, ਇਹ ਗੱਲ ਦੇਣ ਦੀ, ਇਸ ਦਾ ਰੇਟ ਦੱਸੀਏ ਤਾਂ ਇਹ 1 ਕਰੋੜ 30 ਲੱਖ ਨੂੰ ਵੀਰ ਜੀ ਇਹ ਚੁਕਤ ਸੌਦਾ, 5 ਕਨਾਲਾਂ 18 ਮਰਲੇ ਜ਼ਮੀਨ ਦੇਣੀ ਆ ਜੀ। ਅਤੇ ਵੀਰ ਜੀ, ਜਿਸ ਵੀਰ ਨੂੰ ਇਹ ਜਗ੍ਹਾ ਪਸੰਦ ਆ ਜਾਂ ਮੇਨ 'ਤੇ ਲੈਣ ਦਾ ਚਾਹਵਾਨ ਆ, ਉਹੀ ਫੋਨ ਕਰੇ। ਅਤੇ ਬਾਕੀ ਜੇ ਕੋਈ ਗੱਲ ਹੋਰ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਫੋਨ 'ਤੇ ਪੁੱਛ ਸਕਦਾ ਹੈ ਜੀ। ਓਕੇ ਵੀਰ ਜੀ, ਧੰਨਵਾਦ।
ਵੀਰੇ, ਆਪਣੀ ਕਿਰਪਾਨ ਪੂਰੀ ਗੁੱਡ ਕੰਡੀਸ਼ਨ ਹੈ, ਕੋਈ ਵੀ ਪ੍ਰੋਬਲਮ ਨਹੀਂ, ਇੱਕ ਪੈਸੇ ਦੀ ਵੀ, ਇੱਕ ਪੈਸਾ ਵੀ ਲਾਉਣ ਦੀ ਇੰਨੀ ਸਾਫ ਮਸ਼ੀਨ ਆ। ਓਰੀਜਨਲ ਕਲਰ ਆ, ਕੋਈ ਪੇਂਟ ਨਹੀਂ, ਕੋਈ ਕੁਛ ਨਹੀਂ, ਖਰਾਬ ਹਾਲ ਨਹੀਂ ਹੈਗੀ, ਠੀਕ ਹੈ। ਤੇ ਪਿੰਡ ਹੀ ਚੱਲੀ ਹੋਈ ਹੈ, ਲੋਕਲ ਚੱਲੀ ਹੋਈ ਹੈ, ਪਹਿਲਾਂ ਤੋਂ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਪਹਿਲੇ ਦੂਜੇ ਨਾਗ ਮਸ਼ੀਨ ਹੈ। ਪਹਿਲਾਂ ਵੀ ਆਪਣੇ ਰਿਸ਼ਤੇਦਾਰਾਂ ਕੋਲ ਹੀ ਸੀ ਲਿਆਂਦੀ ਸੀ, ਉਹਨਾਂ ਨੇ ਕਢਾਈ ਸੀ ਨਵੀਂ, ਉਦੋਂ ਬਾਅਦ ਦੂਜੇ ਨਾਲ ਆਪਣੇ ਕੋਲ ਨਵੀਂ ਮਸ਼ੀਨ ਹੈ, ਬਿਲਕੁਲ ਅਨਟੱਚ, ਠੀਕ ਹੈ। 8 ਮਾਡਲ ਆ, ਸਟੈਂਡਰਡ ਦੀ ਮਸ਼ੀਨ ਆ ਇਹ। ਇਹਦਾ ਰੇਟ ਹੈਗਾ 2,95,000 ਰੁਪਇਆ। ਮੌਕੇ ਤੇ ਮਾਨਤਾਨ ਹੋ ਜਾਊਗਾ, ਫਿਕਸ ਰੇਟ ਨਹੀਂ ਹੈਗਾ, ਮੰਨ ਕੇ ਚੱਲੋ ਵਿੱਚੋਂ ਮਾਨਤਾਨ ਹੋ ਜਾਊਗਾ। ਉਹਦੇ ਬਾਅਦ ਟਰਾਲਾ, ਟਰਾਲੇ ਦਾ ਰੇਟ ਹੈਗਾ 1,53,000 ਰੁਪਇਆ। ਇਹ 11 ਫੁੱਟ ਆ, 6.5 ਫੁੱਟ ਚੌੜਾ ਤੇ ਲਿਫਟ ਪੰਪ ਲੱਗਿਆ ਹੋਇਆ, ਪੱਟੀ ਟਾਣ ਵਾਲਾ ਵਧੀਆ ਜੈਕ ਲੱਗਿਆ ਹੋਇਆ। ਟਰਾਲਾ ਕਿਤੋਂ ਗਲਿਆ ਸੜਿਆ ਨਹੀਂ, ਟੁੱਟਿਆ ਭੱਜਿਆ ਨਹੀਂ, ਬਹੁਤ ਸਾਫ਼ ਕੰਡੀਸ਼ਨ 'ਚ ਟਰਾਲਾ। ਤੇ ਉਸ ਤੋਂ ਬਾਅਦ ਆ ਗਏ ਸਵਿਫਟ ਡਿਜ਼ਾਇਰ ਗੱਡੀ ਆਪਣੇ ਕੋਲ, 2013 ਮਾਡਲ ਆ ਇਹ, ਟੂਰ ਮਾਡਲ 'ਚ ਆ, ਠੀਕ ਹੈ। ਐਵਰੇਜ ਇਹਦੀ ਹੈਗੀ 25-26 ਦੀ ਐਵਰੇਜ ਇਹਦੀ ਹੱਸ ਕੇ ਦੇ ਦਿੰਦੀ ਆ। ਤੇ ਆਪਣੇ ਆਪ ਮੈਂ ਤਾਂ ਫੌਜੀ ਬੰਦਾ ਵੀਰੇ, ਆਪਣੇ ਘਰੇ ਰੱਖੀ ਵੀ ਆ, ਆਪਣਾ ਕੋਈ ਟੈਕਸੀ ਦਾ ਕੰਮ ਨਹੀਂ ਜਾਂ ਕਿਰਾਏ ਦਾ ਕੰਮ ਨਹੀਂ। ਘਰੇ ਲੋਕਲ ਚਲਾਉਣ ਵਾਸਤੇ 1,40,000 ਦੇ ਨੇੜੇ ਚੱਲੀ ਵੀ ਆ ਇਹ। ਤੇ ਲੋਕਲ PB 13 number ਹੈ, ਪੰਜਾਬ ਦੀ ਆ, PB 13 Sangrur ਦਾ ਨੰਬਰ ਆ ਤੇ ਸੈਕਿੰਡ ਓਨਰ ਆ ਇਹ।
ਤੇ ਵੀਰੇ ਇੱਕ ਉੱਪਰ ਕੋਈ ਮੱਝ ਵਿਕਾਊ ਆ, ਦੂਜੇ ਸੂਏ ਸੂਣਾ, ਪਹਿਲੇ ਸੂਏ ਨੇ 11-12 ਲੀਟਰ ਦੁੱਧ ਦਿੱਤਾ ਹੋਇਆ। ਤੇ ਜੇ ਕਿਸੇ ਨੇ ਲੈਣੀ ਹੋਵੇ ਮੱਝ ਦਾ ਰੇਟ ਹੈਗਾ 1,40,000 ਰੁਪਇਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਉਹਦੇ ਬਾਅਦ ਆਪਣੇ ਕੋਲ ਇੱਕ ਬੱਕਰੀ ਵਿਕਾਊ ਆ, ਉਹਦੇ ਮਗਰ ਦੋ ਬੱਚੇ ਆ। ਜੇ ਅੱਡੋ ਅੱਡ ਬੱਚੇ ਅੱਡੋ ਅੱਡ ਲੈਣੇ, ਪੱਠ ਬੱਕਰਾ ਮਗਰ ਆ, ਜੇ ਅੱਡੋ ਅੱਡ ਲੈਣੇ ਹੋ ਬੱਚੇ ਅੱਡੋ ਅੱਡ ਵੀ ਵੇਚ ਦਿਆਂਗੇ, ਬੱਕਰੀ ਦੇ ਨਾਲ ਲੈਣੇ ਹੋ ਤਾਂ ਵੀ ਵੇਚ ਦਾਂਗੇ। ਜਿਹੜਾ ਬੱਕਰੀ ਦਾ ਰੇਟ ਆਪਣੇ ਕੋਲ, ਬੱਕਰੀ ਦਾ ਰੇਟ ਕੱਲੀ ਦਾ ਹੈਗਾ 10,000 ਰੁਪਈਆ। ਜੇ ਬੱਚੇ ਇਕੱਲੇ ਲੈਣੇ ਆ ਤਾਂ ਉਹਨਾਂ ਦਾ ਦੋਨਾਂ ਦਾ ਬੱਚਿਆਂ ਦਾ ਰੇਟ ਹੈਗਾ 18,000 ਰੁਪਈਆ। ਤੇ ਜੇ ਉਹ ਇਕੱਲੇ ਇਕੱਠੇ ਲੈਣੇ ਆ ਸਾਰੇ ਫਿਰ 25,000 ਦੇ ਦੇ ਦਾਂਗੇ ਆਪਾਂ, ਹੋਰ ਵੀ ਬੁੱਕ ਦੀ ਮਾਣ ਤਾਣ ਹੋ ਜਾਊਗਾ। ਤੇ ਬਾਕੀ ਵੀਰੇ ਇਹ ਐਡ ਕਰ ਦਿਓ ਵੀਰੇ ਆਪਣੀ ਯਾਰ। ਬਾਕੀ ਸਭ ਠੀਕ ਠਾਕ ਹੈ, ਜੇ ਕਿਸੇ ਚੀਜ਼ ਦੀ ਗੱਲ ਦਾ ਨਹੀਂ ਪਤਾ ਲੱਗਦਾ ਤਾਂ ਕੋਈ ਗੱਲ ਨਹੀਂ, ਫੋਨ ਕਰ ਲਿਓ ਆਪਾਂ ਨੂੰ। ਬਾਕੀ ਸਭ ਠੀਕ ਠਾਕ ਆ, ਕਿਸੇ ਚੀਜ਼ ਦੀ ਹਰੇਕ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈ, ਕਿਸੇ ਵੀ ਚੀਜ਼ ਦੀ, ਸਾਰੀਆਂ ਚੀਜ਼ਾਂ ਦੀ। ਮੈਨੂੰ ਪੈਸਿਆਂ ਦੀ ਜ਼ਰੂਰਤ ਹੈ, ਮੈਂ ਫੌਜੀ ਬੰਦਾ ਵੀਰੇ, ਫਿਰ ਘਰੇ ਕੋਈ ਮੇਰੇ ਹੈ ਨਹੀਂ ਗਾ। ਮੇਰੇ ਭਰਾ ਸੀ, ਉਹਦੀ ਡੈਥ ਹੋ ਗਈ। ਪਹਿਲਾਂ ਉਹ ਗੱਡੀ ਗੁੱਡੀ ਚਲਾ ਲੈਂਦਾ ਸੀ, ਟਰੈਕਟਰ ਸਾਰੇ ਸੰਦ ਉਹ ਚਲਾਉਂਦਾ ਸੀ, ਤੇ ਹੁਣ ਮੈਂ ਇਕੱਲਾ ਹੀ ਆ ਘਰੇ, ਹੋਰ ਕੋਈ ਹੈ ਨਹੀਂ ਗਾ। ਇਸ ਕਰਕੇ ਮੈਂ ਸੇਲ ਕਰ, ਮੈਂ ਆਪ ਵੀਰੇ ਆਰਮੀ 'ਚ ਜੋਬ ਕਰਦਾ, ਮੈਂ ਫੌਜੀ ਹਾਂ ਵੀਰੇ ਯਾਰ। ਇਸ ਕਰਕੇ ਮੈਨੂੰ ਪ੍ਰੋਬਲਮ ਆ, ਤਾਂ ਕਰਕੇ ਮੈਂ ਪ੍ਰੋਬਲਮ 'ਚ ਕਰਕੇ ਇਹ ਚੀਜ਼ਾਂ ਸੇਲ ਕਰ ਰਿਹਾ। ਸਤਿ ਸ਼੍ਰੀ ਅਕਾਲ ਵੀਰੇ।